ਅਪਰਾਧ ਦੀ ਦੁਨੀਆ ਵਿੱਚ ਅਜਿਹੇ ਮਾਮਲਿਆਂ ਦੀ ਵੀ ਕਮੀ ਨਹੀਂ ਹੁੰਦੀ ਜੋ ਇਨਸਾਨੀ ਰਿਸ਼ਤਿਆਂ ਦੇ ਤਾਣੇ-ਬਾਣੇ ਵਿੱਚ ਉਲਝੇ ਹੁੰਦੇ ਹਨ। ਕਿਤੇ ਰਿਸ਼ਤਿਆਂ ਵਿੱਚ ਧੋਖਾ ਹੁੰਦਾ ਹੈ ਤਾਂ ਕਿਤੇ ਰਿਸ਼ਤਿਆਂ ਦਾ ਖੂਨ ਕਰ ਦਿੱਤਾ ਜਾਂਦਾ ਹੈ। ਕਈ ਵਾਰ ਇਸ ਤਰ੍ਹਾਂ ਦੇ ਮਾਮਲੇ ਇੰਨੇ ਪੇਚੀਦਾ ਹੁੰਦੇ ਹਨ ਕਿ ਪੁਲਿਸ ਨੂੰ ਉਹਨਾਂ ਨੂੰ ਸੁਲਝਾਉਣ ਦੇ ਲਈ ਕੜੀ ਮਿਹਨਤ ਕਰਨੀ ਪੈਂਦੀ ਹੈ। ਅਜਿਹਾ ਹੀ ਇੱਕ ਮਾਮਲਾ ਅੱਜ ਤੋਂ ਦਸ ਸਾਲ ਪਹਿਲਾਂ ਯੂਪੀ ਦੇ ਮੇਰਠ ਵਿੱਚ ਸਾਹਮਣੇ ਆਇਆ ਸੀ, ਜਿੱਥੇ ਇੱਕ ਸੁੰਦਰ ਕੁੜੀ ਦਾ ਖੂਨ ਹੋਇਆ ਸੀ ਤੇ ਜਦੋਂ ਪੁਲਿਸ ਨੇ ਕਾਤਿਲ ਦਾ ਖੁਲਾਸਾ ਕੀਤਾ ਸੀ ਤਾਂ ਹਰ ਕੋਈ ਹੈਰਾਨ ਰਹਿ ਗਿਆ ਸੀ। ਅੱਜ ਦੀ ਕਹਾਣੀ ਉਸੇ ਸਨਸਨੀਖੇਜ਼ ਦੇ ਕਤਲ ਦੀ ਹੈ। ਗਿਆਰਾਂ ਜਨਵਰੀ ਦੋ ਹਜ਼ਾਰ ਤੇਰਾਂ, ਮੇਰਠ, ਉੱਤਰ ਪ੍ਰਦੇਸ਼। ਸਰਦੀਆਂ ਦਾ ਮੌਸਮ ਸੀ। ਦੁਪਹਿਰ ਦੇ ਤਕਰੀਬਨ ਬਾਰਾਂ ਵੱਜ ਰਹੇ ਸੀ। ਮੇਰਠ ਦੇ ਨੌ ਚੰਦੀ ਪੁਲਿਸ ਥਾਣੇ ਵਿੱਚ ਰੋਜ਼ ਦੀ ਤਰ੍ਹਾਂ ਕੰਮ ਚੱਲ ਰਿਹਾ ਸੀ। ਕੁਝ ਫਰਿਆਦੀ ਆਪਣੀ ਫਰਿਆਦ ਲੈ ਕੇ ਥਾਣੇ ਵਿੱਚ ਮੌਜੂਦ ਸੀ। ਕੁਝ ਲੋਕਾਂ ਨਾਲ ਪੁਲਿਸ ਬਾਰੇ ਗੱਲ ਕਰ ਰਹੇ ਸੀ। ਥਾਣੇ ਦਾ ਮੁਨਸ਼ੀ ਆਪਣੀ ਲਿਖਾ ਪੜ੍ਹੀ ਵਿੱਚ ਵਿਅਸਤ ਸੀ। ਉਦੋਂ ਹੀ ਥਾਣੇ ਦੇ ਫੋਨ ਦੀ ਘੰਟੀ ਵੱਜਦੀ ਹੈ। ਕੁਝ ਸੈਕਿੰਡ ਫੋਨ ਵੱਜਦਾ ਹੈ ਅਤੇ ਉਦੋਂ ਇੱਕ ਸਿਪਾਹੀ ਫੋਨ ਉਠਾਉਂਦਾ ਹੈ। ਦੂਸਰੀ ਤਰਫ ਤੋਂ ਕਿਸੇ ਮਹਿਲਾ ਦੀ ਆਵਾਜ਼ ਆਉਂਦੀ ਹੈ। ਉਹ ਥਾਣੇ ਦੇ ਸਿਪਾਹੀ ਨੂੰ ਆਪਣੇ ਬਾਰੇ ਦੱਸਣ ਤੋਂ ਬਾਅਦ ਦੱਸਦੀ ਹੈ ਕਿ ਹਸਪਤਾਲ ਵਿੱਚ ਇੱਕ ਕੁੜੀ ਨੂੰ ਸ਼ੱਕੀ ਸਥਿਤੀ ਵਿੱਚ ਮ੍ਰਿਤਕ ਪਾਇਆ ਗਿਆ ਹੈ। ਤੁਸੀਂ ਆ ਕੇ ਛਾਣਬੀਣ ਕਰ ਸਕਦੇ ਹੋ। ਲਾਸ਼ ਮੁਰਦਾ ਘਰ ਵਿੱਚ ਹੈ। ਇਹ ਸੁਣਦੇ ਹੀ ਸਿਪਾਹੀ ਫੋਨ ਰੱਖਦਾ ਹੈ ਤੇ ਥਾਣੇ ਦੇ ਇੰਚਾਰਜ ਨੂੰ ਦੌੜ ਕੇ ਇਸ ਗੱਲ ਦੀ ਜਾਣਕਾਰੀ ਦਿੰਦਾ ਹੈ। ਇਸ ਦੇ ਬਾਅਦ ਬਿਨਾਂ ਦੇਰੀ ਕੀਤੇ ਪੁਲਿਸ ਦੀ ਟੀਮ ਹਸਪਤਾਲ ਦੀ ਤਰਫ ਰਵਾਨਾ ਹੋ ਜਾਂਦੀ ਹੈ। ਪੰਦਰਾਂ ਵੀਹ ਮਿੰਟਾਂ ਵਿੱਚ ਪੁਲਿਸ ਹਸਪਤਾਲ ਪਹੁੰਚਦੀ ਹੈ। ਪਹਿਲਾਂ ਪੁਲਿਸ ਹਸਪਤਾਲ ਦੀ ਐਮਰਜੈਂਸੀ ਵਿੱਚ ਜਾਂਦੀ ਹੈ, ਜਿੱਥੋਂ ਤੋਂ ਪੁਲਿਸ ਥਾਣੇ ਵਿੱਚ ਫੋਨ ਕੀਤਾ ਗਿਆ ਸੀ। ਫਿਰ ਪੁਲਿਸ ਦੀ ਟੀਮ ਮੁਰਦਾ ਘਰ ਪਹੁੰਚਦੀ ਹੈ, ਜਿੱਥੇ ਪੁਲਿਸ ਦੇ ਸਾਹਮਣੇ ਸੀ ਇੱਕ ਕੁੜੀ ਦੀ ਲਾਸ਼, ਜਿਸ ਦੀ ਉਮਰ ਕਰੀਬ ਤੇਈ ਸਾਲ ਸੀ। ਕੁੜੀ ਦਾ ਨਾਮ ਪ੍ਰੀਤੀ ਸੀ। ਉਹ ਮੇਰਠ ਦੇ ਸ਼ਾਸਤਰੀ ਨਗਰ ਦੀ ਰਹਿਣ ਵਾਲੀ ਸੀ। ਪੁਲਿਸ ਸਭ ਤੋਂ ਪਹਿਲਾਂ ਲਾਸ਼ ਦਾ ਨਿਰੀਖਣ ਕਰਨ ਵਾਲੇ ਡਾਕਟਰ ਨਾਲ ਗੱਲਬਾਤ ਕਰਦੀ ਹੈ। ਹਸਪਤਾਲ ਵਿੱਚ ਉਸ ਵਕਤ ਡਿਊਟੀ ਉੱਤੇ ਮੌਜੂਦ ਡਾਕਟਰ ਪੁਲਿਸ ਨੂੰ ਦੱਸਦਾ ਹੈ ਕਿ ਅਜਿਹਾ ਲੱਗ ਰਿਹਾ ਹੈ ਕਿ ਕੁੜੀ ਦਾ ਕਤਲ ਉਸ ਦਾ ਮੂੰਹ ਦਬਾ ਕੇ ਕੀਤਾ ਗਿਆ ਹੈ। ਬਾਕੀ ਪੂਰੀ ਜਾਣਕਾਰੀ ਪੋਸਟਮਾਰਟਮ ਦੇ ਬਾਅਦ ਹੀ ਮਿਲੇਗੀ। ਪੁਲਿਸ ਵਾਲੇ ਵੀ ਲਾਸ਼ ਨੂੰ ਚੰਗੀ ਤਰ੍ਹਾਂ ਨਾਲ ਦੇਖਦੇ ਹਨ ਤੇ ਪੰਚਨਾਮੇ ਦੀ ਕਾਰਵਾਈ ਕੀਤੀ ਜਾਂਦੀ ਹੈ। ਉਸ ਤੋਂ ਫੌਰਨ ਬਾਅਦ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭਿਜਵਾ ਦਿੱਤਾ ਜਾਂਦਾ ਹੈ।
ਇਸ ਦੇ ਬਾਅਦ ਪੁਲਿਸ ਕੁੜੀ ਦੇ ਬਾਰੇ ਵਿੱਚ ਹੋਰ ਜਾਣਕਾਰੀ ਇਕੱਠੀ ਕਰਦੀ ਹੈ। ਛਾਣਬੀਣ ਸ਼ੁਰੂ ਕਰਦੇ ਹੀ ਪੁਲਿਸ ਨੂੰ ਪਤਾ ਚੱਲਦਾ ਹੈ ਕਿ ਲਾਸ਼ ਉਸੇ ਕੁੜੀ ਦੇ ਘਰ ਦੇ ਬਾਥਰੂਮ ਵਿੱਚੋਂ ਮਿਲੀ ਸੀ। ਉਸ ਦਾ ਸਿਰ ਇੱਕ ਪਾਣੀ ਨਾਲ ਭਰੇ ਪਲਾਸਟਿਕ ਟੱਬ ਵਿੱਚ ਡੁੱਬਿਆ ਹੋਇਆ ਸੀ। ਇਹ ਜਾਣਕਾਰੀ ਮਿਲਣ ਤੋਂ ਬਾਅਦ ਪੁਲਿਸ ਦੀ ਟੀਮ ਸਿੱਧਾ ਪ੍ਰੀਤੀ ਦੇ ਘਰ ਪਹੁੰਚਦੀ ਹੈ, ਜਿੱਥੇ ਮੀਡੀਆ ਵਾਲੇ ਵੀ ਪੁਲਿਸ ਦੇ ਪਿੱਛੇ-ਪਿੱਛੇ ਜਾਂਦੇ ਹਨ। ਉੱਥੇ ਪੁਲਿਸ ਨੂੰ ਪਤਾ ਚੱਲਦਾ ਹੈ ਕਿ ਪ੍ਰੀਤੀ ਇਕਨੋਮਿਕਸ ਦੀ ਵਿਦਿਆਰਥਣ ਸੀ, ਨਾਲ ਹੀ ਉਹ ਯੂ ਪੀ ਐਸ ਦੀ ਤਿਆਰੀ ਵੀ ਕਰ ਰਹੀ ਸੀ। ਇਸ ਦੇ ਬਾਅਦ ਪੁਲਿਸ ਪਤਾ ਕਰਦੀ ਹੈ ਕਿ ਲਾਸ਼ ਨੂੰ ਸਭ ਤੋਂ ਪਹਿਲਾਂ ਕਿਸ ਨੇ ਦੇਖਿਆ ਸੀ, ਤਾਂ ਪਤਾ ਚੱਲਦਾ ਹੈ ਕਿ ਲਾਸ਼ ਸਭ ਤੋਂ ਪਹਿਲਾਂ ਪ੍ਰੀਤੀ ਦੀ ਭੈਣ ਨੇਹਾ ਨੇ ਦੇਖੀ ਸੀ। ਇਸ ਦੇ ਬਾਅਦ ਉਸਨੇ ਪ੍ਰੀਤੀ ਦੇ ਦੋਸਤ ਸ਼ਾਕਬ ਨੂੰ ਫੋਨ ਕੀਤਾ ਸੀ। ਉਦੋਂ ਤੱਕ ਘਰ ਵਿੱਚ ਕੇਵਲ ਪ੍ਰੀਤੀ ਦੀ ਮਾਂ ਤੇ ਭੈਣ ਨੇਹਾ ਮੌਜੂਦ ਸੀ। ਸ਼ਾਕਬ ਨੇਹਾ ਦੇ ਫੋਨ ਕਰਨ ਤੋਂ ਬਾਅਦ ਉਹਨਾਂ ਦੇ ਘਰ ਪਹੁੰਚਿਆ ਸੀ, ਤਾਂ ਉਹਨਾਂ ਲੋਕਾਂ ਨੇ ਲਾਸ਼ ਨੂੰ ਹਸਪਤਾਲ ਪਹੁੰਚਾਇਆ ਸੀ। ਪੁਲਿਸ ਨੂੰ ਸ਼ਾਸਤਰੀ ਨਗਰ ਵਿੱਚ ਮੌਜੂਦ ਉਹਨਾਂ ਦੇ ਘਰ ਵਿੱਚ ਪਿਤਾ ਭੀਮ ਸਿੰਘ ਮਿਲਦੇ ਹਨ। ਭੀਮ ਸਿੰਘ ਓ ਐਨ ਸੀ ਜੀ ਵਿੱਚ ਇੰਜੀਨੀਅਰ ਸੀ। ਉਹਨਾਂ ਦੀ ਨੌਕਰੀ ਉਸ ਵਕਤ ਅਹਿਮਦਾਬਾਦ ਵਿੱਚ ਸੀ, ਪਰ ਉਹ ਛੁੱਟੀ ਉੱਤੇ ਆਪਣੇ ਘਰ ਆਏ ਹੋਏ ਸੀ। ਮ੍ਰਿਤਕ ਪ੍ਰੀਤੀ ਉਹਨਾਂ ਦੀ ਛੋਟੀ ਬੇਟੀ ਸੀ, ਜਦ ਕਿ ਵੱਡੀ ਬੇਟੀ ਨੇਹਾ ਸ਼ਾਦੀਸ਼ੁਦਾ ਸੀ, ਪਰ ਉਹ ਵੀ ਉਸ ਵਕਤ ਉੱਥੇ ਮੌਜੂਦ ਸੀ। ਭੀਮ ਸਿੰਘ ਮੀਡੀਆ ਨੂੰ ਬਿਆਨ ਦਿੰਦੇ ਹੋਏ ਦੱਸਦੇ ਹਨ ਕਿ ਬਾਥਰੂਮ ਦੀ ਹਾਲਤ ਦੇਖ ਕੇ ਅਜਿਹਾ ਲੱਗ ਰਿਹਾ ਸੀ ਕਿ ਉਹਨਾਂ ਦੀ ਬੇਟੀ ਆਪਣੇ ਕਮਰੇ ਦੇ ਬਾਥਰੂਮ ਵਿੱਚ ਕਿਸੇ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਉਹ ਪੁਲਿਸ ਨੂੰ ਵੀ ਆਪਣਾ ਇਹੀ ਬਿਆਨ ਦਰਜ ਕਰਵਾਉਂਦੇ ਹਨ। ਇਸ ਦੌਰਾਨ ਪੁਲਿਸ ਪ੍ਰੀਤੀ ਦੇ ਕਮਰੇ ਦੀ ਹੀ ਨਹੀਂ, ਬਲਕਿ ਉਹਨਾਂ ਦੇ ਪੂਰੇ ਘਰ ਦੀ ਛਾਣਬੀਣ ਕਰਦੀ ਹੈ। ਬਾਥਰੂਮ ਵਿੱਚੋਂ ਸੁਰਾਗ ਅਤੇ ਸਬੂਤ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਫੋਰੈਂਸਿਕ ਟੀਮ ਦੀ ਵੀ ਮਦਦ ਲਈ ਜਾਂਦੀ ਹੈ, ਪਰ ਉੱਥੋਂ ਤੋਂ ਪੁਲਿਸ ਨੂੰ ਨਾ ਤਾਂ ਕੋਈ ਸੁਰਾਗ ਮਿਲਦਾ ਹੈ ਤੇ ਨਾ ਹੀ ਸਬੂਤ। ਬਸ ਪੁਲਿਸ ਦੇ ਕੋਲ ਹੁੰਦਾ ਹੈ ਉਹ ਪਲਾਸਟਿਕ ਦਾ ਟੱਬ, ਜਿਸ ਵਿੱਚ ਪ੍ਰੀਤੀ ਦਾ ਸਿਰ ਡੁੱਬਿਆ ਹੋਇਆ ਸੀ। ਫਿਰ ਪੁਲਿਸ ਨੂੰ ਪਤਾ ਚੱਲਦਾ ਹੈ ਕਿ ਘਟਨਾ ਦੇ ਸਮੇਂ ਘਰ ਵਿੱਚ ਤਿੰਨ ਲੋਕ ਮੌਜੂਦ ਸਨ ਤੇ ਫਿਰ ਠੀਕ ਉਸ ਦੇ ਬਾਅਦ ਘਰ ਵਿੱਚ ਚਾਰ ਲੋਕ ਮੌਜੂਦ ਸਨ। ਪ੍ਰੀਤੀ ਦੇ ਪਿਤਾ ਭੀਮ ਸਿੰਘ, ਮਾਂ ਸ਼ਸ਼ੀ ਬਾਲਾ, ਭੈਣ ਨੇਹਾ ਤੇ ਚੌਥਾ ਸ਼ਾਕਬ, ਜਾਣੀ ਕਿ ਪ੍ਰੀਤੀ ਦਾ ਦੋਸਤ। ਪਹਿਲਾਂ ਕਦੇ ਪ੍ਰੀਤੀ ਦੀ ਭੈਣ ਨੇਹਾ ਦਾ ਦੋਸਤ ਹੋਇਆ ਕਰਦਾ ਸੀ। ਨੇਹਾ ਦਾ ਵਿਆਹ ਹੋ ਜਾਣ ਤੋਂ ਬਾਅਦ ਉਸ ਦੀ ਦੋਸਤੀ ਪ੍ਰੀਤੀ ਦੇ ਨਾਲ ਹੋ ਗਈ। ਸ਼ਾਕਬ ਦਾ ਉਹਨਾਂ ਦੇ ਘਰ ਆਉਣਾ ਜਾਣਾ ਵੀ ਸੀ। ਉਸ ਤੋਂ ਬਾਅਦ ਪੁਲਿਸ ਦੇਖਦੀ ਹੈ ਕਿ ਪ੍ਰੀਤੀ ਦੀ ਮਾਂ ਸ਼ਸ਼ੀ ਬਾਲਾ ਦਾ ਤੇ ਭੈਣ ਨੇਹਾ ਦਾ ਰੋ ਰੋ ਕੇ ਬੁਰਾ ਹਾਲ ਹੈ। ਪੁਲਿਸ ਜਦੋਂ ਉਹਨਾਂ ਤੋਂ ਪੁੱਛਗਿੱਛ ਕਰਦੀ ਹੈ ਤਾਂ ਉਹ ਪੁਲਿਸ ਦੇ ਸਾਹਮਣੇ ਅਜਿਹਾ ਖੁਲਾਸਾ ਕਰਦੇ ਹਨ, ਪੁਲਿਸ ਵਾਲੇ ਹੈਰਾਨ ਰਹਿ ਜਾਂਦੇ ਹਨ।
ਸ਼ਸ਼ੀ ਬਾਲਾ ਪੁਲਿਸ ਨੂੰ ਦੱਸਦੀ ਹੈ ਕਿ ਉਹਨਾਂ ਦੀ ਬੇਟੀ ਦਾ ਕਾਤਲ ਕੋਈ ਹੋਰ ਨਹੀਂ ਬਲਕਿ ਉਸਦਾ ਬਾਪ ਹੈ। ਸ਼ਸ਼ੀ ਬਾਲਾ ਪੁਲਿਸ ਨੂੰ ਦੱਸਦੀ ਹੈ ਕਿ ਭੀਮ ਸਿੰਘ ਨੂੰ ਕਦੇ ਬੇਟੀ ਚਾਹੀਦੀ ਨਹੀਂ ਸੀ, ਉਸ ਨੂੰ ਕੇਵਲ ਬੇਟੇ ਦੀ ਚਾਹਤ ਸੀ। ਉਹ ਬੇਟੀਆਂ ਨੂੰ ਨਾਪਸੰਦ ਕਰਦਾ ਸੀ। ਇਲਜ਼ਾਮ ਸੀ ਕਿ ਉਹ ਪਹਿਲਾਂ ਵੀ ਬੇਟੀਆਂ ਨੂੰ ਮਾਰਨ ਦੀ ਕੋਸ਼ਿਸ਼ ਕਰ ਚੁੱਕਿਆ ਹੈ। ਨੇਹਾ ਵੀ ਆਪਣੀ ਮਾਂ ਦੇ ਬਿਆਨ ਨਾਲ ਸਹਿਮਤ ਹੁੰਦੀ ਹੈ। ਨੇਹਾ ਵੀ ਪੁਲਿਸ ਨੂੰ ਅਜਿਹਾ ਹੀ ਬਿਆਨ ਦਿੰਦੀ ਹੈ। ਉਹ ਕਹਿੰਦੀ ਹੈ ਕਿ ਉਸਦੇ ਪਿਤਾ ਭੀਮ ਸਿੰਘ ਨੇ ਹੀ ਉਸਦੀ ਭੈਣ ਦਾ ਕਤਲ ਕੀਤਾ ਹੈ। ਪ੍ਰੀਤੀ ਦੀ ਮੌਤ ਤੋਂ ਪਹਿਲਾਂ ਉਸਨੇ ਪ੍ਰੀਤੀ ਦੇ ਚੀਕਣ ਦੀਆਂ ਆਵਾਜ਼ਾਂ ਵੀ ਸੁਣੀਆਂ ਸੀ। ਉਦੋਂ ਉਹ ਉਸਦੇ ਕਮਰੇ ਵਿੱਚ ਗਈ ਸੀ ਜਿੱਥੇ ਸਾਰਾ ਸਮਾਨ ਬਿਖਰਿਆ ਹੋਇਆ ਸੀ। ਪ੍ਰੀਤੀ ਬਾਥਰੂਮ ਵਿੱਚ ਗਿਰੀ ਪਈ ਸੀ। ਉਸਦਾ ਸਿਰ ਪਲਾਸਟਿਕ ਦੇ ਟੱਬ ਵਿੱਚ ਸੀ ਤੇ ਪੁਲਿਸ ਸ਼ਾਕਿਬ ਤੋਂ ਪੁੱਛਗਿੱਛ ਕਰਦੀ ਹੈ। ਸ਼ਾਕਿਬ ਪੁਲਿਸ ਨੂੰ ਦੱਸਦਾ ਹੈ ਕਿ ਹਾਦਸੇ ਦੇ ਵਕਤ ਉਹ ਉੱਥੇ ਮੌਜੂਦ ਨਹੀਂ ਸੀ। ਨੇਹਾ ਨੇ ਉਸ ਨੂੰ ਫੋਨ ਕਰਕੇ ਉੱਥੇ ਬੁਲਾਇਆ ਸੀ। ਉਹ ਪੁਲਿਸ ਨੂੰ ਦੱਸਦਾ ਹੈ ਕਿ ਪ੍ਰੀਤੀ ਦੀ ਮੌਤ ਕੋਈ ਹਾਦਸਾ ਨਹੀਂ ਬਲਕਿ ਕਤਲ ਹੈ, ਜਿਸ ਨੂੰ ਉਸਦੇ ਪਿਤਾ ਭੀਮ ਸਿੰਘ ਨੇ ਹੀ ਅੰਜਾਮ ਦਿੱਤਾ ਹੈ। ਪੁਲਿਸ ਘਰ ਵਿੱਚ ਮੌਜੂਦ ਰਿਸ਼ਤੇਦਾਰਾਂ ਤੋਂ ਵੀ ਪੁੱਛਗਿੱਛ ਕਰਦੀ ਹੈ। ਉਸ ਵਕਤ ਹੈਰਾਨ ਰਹਿ ਜਾਂਦੀ ਹੈ ਜਦੋਂ ਸਾਰੇ ਭੀਮ ਸਿੰਘ ਉੱਤੇ ਹੱਤਿਆ ਦਾ ਸ਼ੱਕ ਜਤਾਉਂਦੇ ਹਨ। ਹੁਣ ਮ੍ਰਿਤਕਾ ਦਾ ਪਿਤਾ ਭੀਮ ਸਿੰਘ ਪੁਲਿਸ ਦੀ ਨਜ਼ਰ ਵਿੱਚ ਆ ਜਾਂਦਾ ਹੈ। ਪੁਲਿਸ ਉਸ ਉੱਤੇ ਫੋਕਸ ਕਰਦੀ ਹੈ। ਚੌਵੀ ਘੰਟਿਆਂ ਤੋਂ ਜ਼ਿਆਦਾ ਦਾ ਵਕਤ ਗੁਜ਼ਰ ਜਾਂਦਾ ਹੈ। ਇਸੇ ਦੌਰਾਨ ਪੁਲਿਸ ਨੂੰ ਪ੍ਰੀਤੀ ਦੀ ਪੋਸਟਮਾਰਟਮ ਰਿਪੋਰਟ ਵੀ ਮਿਲ ਜਾਂਦੀ ਹੈ। ਰਿਪੋਰਟ ਦੇ ਮੁਤਾਬਕ ਦਮ ਘੁੱਟ ਜਾਣਾ ਪ੍ਰੀਤੀ ਦੀ ਮੌਤ ਦਾ ਕਾਰਨ ਹੁੰਦਾ ਹੈ, ਜਾਣੀ ਉਸ ਦੀ ਮੌਤ ਦਮ ਘੁੱਟਣ ਨਾਲ ਹੋਈ ਸੀ। ਜਿਵੇਂ ਕਿ ਹਸਪਤਾਲ ਦੇ ਡਾਕਟਰ ਵੀ ਪੁਲਿਸ ਨੂੰ ਪਹਿਲਾਂ ਹੀ ਦੱਸ ਚੁੱਕੇ ਸੀ, ਉਸ ਦਾ ਕਤਲ ਮੂੰਹ ਦਬਾ ਕੇ ਕੀਤਾ ਗਿਆ ਸੀ। ਹੁਣ ਪੁਲਿਸ ਇੱਕ ਵਾਰ ਫਿਰ ਪੂਰੀ ਤਿਆਰੀ ਤੇ ਨਵੇਂ ਸਵਾਲਾਂ ਦੇ ਨਾਲ ਪ੍ਰੀਤੀ ਦੇ ਪਿਤਾ ਭੀਮ ਸਿੰਘ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਉਹ ਪੁਲਿਸ ਦੇ ਸਾਹਮਣੇ ਪੁਰਾਣੇ ਹਾਦਸੇ ਵਾਲੀ ਗੱਲ ਦੁਹਰਾਉਂਦਾ ਹੈ, ਪਰ ਜਦੋਂ ਪੁਲਿਸ ਸਖਤੀ ਕਰਦੀ ਹੈ ਤਾਂ ਉਸ ਦੀ ਜ਼ਬਾਨ ਉੱਤੇ ਸੱਚ ਆ ਜਾਂਦਾ ਹੈ। ਉਹ ਪੁਲਿਸ ਨੂੰ ਜੋ ਕਹਾਣੀ ਸੁਣਾਉਂਦਾ ਹੈ, ਉਸ ਨੂੰ ਸੁਣ ਕੇ ਸਭ ਹੈਰਾਨ ਰਹਿ ਜਾਂਦੇ ਹਨ। ਆਪਣੇ ਬਿਆਨ ਵਿੱਚ ਉਹ ਦੱਸਦਾ ਹੈ ਕਿ ਉਸਨੇ ਪਹਿਲਾਂ ਪ੍ਰੀਤੀ ਦਾ ਸਿਰ ਬੈੱਡ ਵਿੱਚ ਮਾਰਿਆ, ਜਿਸ ਨਾਲ ਉਹ ਬੇਹੋਸ਼ ਹੋ ਗਈ, ਫਿਰ ਉਸ ਦਾ ਮੂੰਹ ਦਬਾ ਦਿੱਤਾ। ਇਸ ਦੇ ਬਾਅਦ ਉਹ ਉਸ ਨੂੰ ਖਿੱਚ ਕੇ ਬਾਥਰੂਮ ਵਿੱਚ ਲੈ ਗਿਆ ਤੇ ਉੱਥੇ ਪਾਣੀ ਨਾਲ ਭਰੇ ਪਲਾਸਟਿਕ ਦੇ ਟੱਬ ਵਿੱਚ ਪ੍ਰੀਤੀ ਦਾ ਸਿਰ ਡੁਬੋ ਦਿੱਤਾ ਤਾਂ ਕਿ ਇਹ ਕੋਈ ਹਾਦਸਾ ਲੱਗੇ। ਆਪਣਾ ਗੁਨਾਹ ਕਬੂਲ ਕਰਨ ਤੋਂ ਬਾਅਦ ਭੀਮ ਸਿੰਘ ਨੂੰ ਕੋਈ ਅਫਸੋਸ ਨਹੀਂ ਸੀ। ਭੀਮ ਸਿੰਘ ਪੁਲਿਸ ਨੂੰ ਦੱਸਦਾ ਹੈ ਕਿ ਉਹ ਛੁੱਟੀ ਲੈ ਕੇ ਆਪਣੇ ਘਰ ਆਇਆ ਹੋਇਆ ਸੀ। ਉਹ ਆਪਣੀਆਂ ਬੇਟੀਆਂ ਤੋਂ ਖੁਸ਼ ਨਹੀਂ ਸੀ। ਉਸ ਨੂੰ ਬੇਟੀਆਂ ਦੀ ਮੁੰਡਿਆਂ ਨਾਲ ਦੋਸਤੀ ਬਿਲਕੁਲ ਵੀ ਪਸੰਦ ਨਹੀਂ ਸੀ। ਇਹੀ ਵਜ੍ਹਾ ਸੀ ਕਿ ਉਹ ਸਾਕਬ ਨੂੰ ਵੀ ਪਸੰਦ ਨਹੀਂ ਕਰਦਾ ਸੀ, ਪਰ ਉਸ ਦਾ ਘਰ ਵਿੱਚ ਆਉਣਾ ਜਾਣਾ ਸੀ। ਉਸ ਨੂੰ ਇਹ ਗੱਲ ਬਹੁਤ ਖਟਕਦੀ ਸੀ। ਉਸਨੇ ਕਈ ਵਾਰ ਆਪਣੀ ਬੇਟੀ ਤੇ ਪਤਨੀ ਨੂੰ ਵੀ ਅਜਿਹਾ ਕਰਨ ਤੋਂ ਮਨ੍ਹਾ ਕੀਤਾ ਸੀ। ਉਸਨੇ ਕਈ ਵਾਰ ਪ੍ਰੀਤੀ ਨੂੰ ਕਿਹਾ ਸੀ ਕਿ ਉਹ ਸਾਕਬ ਨਾਲ ਰਿਸ਼ਤਾ ਖਤਮ ਕਰ ਲਵੇ, ਪਰ ਜਦੋਂ ਉਹ ਨਹੀਂ ਮੰਨੀ ਤਾਂ ਉਸਨੇ ਪ੍ਰੀਤੀ ਨੂੰ ਹੀ ਖਤਮ ਕਰ ਦਿੱਤਾ। ਗੁੱਸੇ ਵਿੱਚ ਆ ਕੇ ਪ੍ਰੀਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਭੀਮ ਸਿੰਘ ਦਾ ਇਹ ਕਬੂਲੀਆ ਬਿਆਨ ਉਸਦੇ ਇਰਾਦਿਆਂ ਨੂੰ ਦਰਸਾ ਰਿਹਾ ਸੀ। ਇਸ ਤੋਂ ਬਾਅਦ ਪੁਲਿਸ ਨੇ ਸਾਰੇ ਪਹਿਲੂਆਂ ਦੀ ਤੇ ਭੀਮ ਸਿੰਘ ਦੇ ਬਿਆਨ ਦੀ ਤਫਤੀਸ਼ ਕੀਤੀ ਤੇ ਫਿਰ ਚੌਦਾਂ ਜਨਵਰੀ ਦੋ ਹਜ਼ਾਰ ਤੇਰਾਂ ਨੂੰ ਇਸ ਮਾਮਲੇ ਦਾ ਖੁਲਾਸਾ ਕੀਤਾ, ਜਿਸ ਨੂੰ ਜਾਣ ਕੇ ਹਰ ਕੋਈ ਹੈਰਾਨ ਸੀ। ਆਰੋਪੀ ਭੀਮ ਸਿੰਘ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਤੋਂ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ। ਇਸ ਤੋਂ ਬਾਅਦ ਪੁਲਿਸ ਨੇ ਘਟਨਾ ਵਾਲੀ ਥਾਂ ਤੇ ਜਾ ਕੇ ਘਟਨਾ ਵਾਲੀ ਥਾਂ ਨੂੰ ਦੁਬਾਰਾ ਰੀਕ੍ਰੀਏਟ ਕੀਤਾ ਸੀ। ਉਸ ਸਮੇਂ ਇਸ ਮਾਮਲੇ ਦੀ ਜਾਂਚ ਮੇਰਠ ਦੇ ਤਤਕਾਲੀ S S P D I G K Satyanarayan ਕਰ ਰਹੇ ਸਨ। ਉਹਨਾਂ ਨੇ ਇਸ ਹਾਈ ਪ੍ਰੋਫਾਈਲ ਮਰਡਰ ਕੇਸ ਦਾ ਖੁਲਾਸਾ ਕਰਦੇ ਹੋਏ ਦੱਸਿਆ ਕਿ ਪੁਲਿਸ ਨੇ ਵਾਰਦਾਤ ਦੇ ਸਿਰਫ ਬਹੱਤਰ ਘੰਟਿਆਂ ਬਾਅਦ ਹੀ ਇਸ ਸਨਸਨੀਖੇਜ਼ ਕਤਲ ਦਾ ਖੁਲਾਸਾ ਕਰ ਦਿੱਤਾ। ਅਸਲੀ ਕਾਤਲ ਦਾ ਖੁਲਾਸਾ ਹੋਣ ਤੋਂ ਬਾਅਦ ਪ੍ਰੀਤੀ ਦੇ ਦੋਸਤ ਸ਼ਾਕਬ ਨੂੰ ਪੁਲਿਸ ਬਾਇ ਇੱਜ਼ਤ ਛੱਡ ਦਿੰਦੀ ਹੈ। ਤਾਂ ਇਹ ਸੀ ਰੀਅਲ ਮਰਡਰ ਦੀ ਕਹਾਣੀ ਮੇਰਠ ਦੀ, ਜਿੱਥੇ ਕਿਵੇਂ ਬਾਪ ਆਪਣੀ ਬੇਟੀ ਨੂੰ ਟੱਬ ਵਿੱਚ ਡੁਬੋ ਕੇ ਮਾਰ ਦਿੰਦਾ ਹੈ। ਜੇ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੀ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਜੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਇੱਕ ਹੋਰ ਖੌਫਨਾਕ ਸਟੋਰੀ ਦੇ ਨਾਲ। ਧੰਨਵਾਦ ਜੀ।